ਜਨਰਲ ਨਾਲਜ ਆਉਂਦਾ ਨਹੀਂ ਤੇ UNO 'ਚ ਕਿੰਨੇ ਮੈਂਬਰ ਆ ਕਿਸੇ ਨੂੰ ਪਤਾ ਨਹੀਂ, ਸ਼੍ਰੋਮਣੀ ਕਮੇਟੀ ਦੇ ਕਿੰਨੇ ਪ੍ਰਧਾਨ 2, 4, 5 ਹੋਏ ਕਿਸੇ ਨੂੰ ਪਤਾ ਨਹੀਂ, ਪੰਜ ਪਿਆਰਿਆਂ ਦੇ ਨਾਂ ਨਹੀਂ ਆਉਂਦੇ ਵੀ ਪਹਿਲਾ ਕਿਹੜਾ, ਪੰਜਵਾਂ ਕਿਹੜਾ, ਸਾਹਿਬਜ਼ਾਦਿਆਂ ਦੇ ਆਉਂਦੇ ਨਹੀਂ, ਕੋਈ ਗੱਲ ਨਹੀਂ, ਕੋਈ ਕਹਾਣੀਆਂ ਨਹੀਂ, ਬਸ ਗਾਣੇ ਕਿ ਤੁਰਨ ਤੁਰਨ, ਹਾਂ ਆ ਜਾ ਬਿੱਲੋ ਆ ਜਾ ਬਿੱਲੋ, ਪਤਾ ਨਹੀਂ ਕੀ ਆ। ਮਤਲਬ
ਹਨੀ ਸਿੰਘ ਸੁਣਿਆ ਤੁਸੀਂ ਕਦੇ? ਹਨੀ ਸਿੰਘ?
ਮੈਂ ਇਹਨਾਂ ਨੂੰ ਸਾਰਿਆਂ ਨੂੰ ਹੀ ਐਵੇਂ ਮੱਚਿਆ ਜਿਹਾ ਪਿਆ ਸੁਣਦਾ ਨਹੀਂ। ਮੈਂ ਕਿਹਾ ਜਿਹੋ ਹਾਂ ਮੈਂ ਤਾਂ ਢਾਡੀ ਢੂਡੀ ਸੁਣਦਾ, ਤੇ ਜਿਹੋ ਜਿਹੀ ਕੋਕੋ ਹੋ ਜਿਹੇ ਬੱਚੇ, ਜੇ ਮੇਰੀ ਗੱਲ ਮੰਨਦੇ ਆ ਪੱਟੇ ਜਾਓਗੇ, ਕਿਸੇ ਨੇ ਬਗਲੀ 'ਚ ਪਾਉਣਾ ਨਹੀਂ।
ਰੈਪ ਮਿਊਜ਼ਿਕ ਜਿਹੜਾ
ਜੇ ਵੱਡੀਆਂ ਬਰਾਤਾਂ ਨਾ ਛੱਡੀਆਂ, ਫਜ਼ੂਲ ਖਰਚੀਆਂ ਤੇ ਵਿਆਹਾਂ ਦੇ ਉੱਤੇ ਦਾਜ ਲੈ ਲੈ ਕੇ ਚੁੰਡਣਾ ਛੱਡੇ, ਤੁਸੀਂ ਦੇਖੋਗੇ ਜੁੰਡੋ ਜੁੰਡੀ ਇੰਨਾ ਨੂੰਹ ਸੱਸ ਨਾਲ ਦਾਜ ਤੋਂ ਲੜੂਗੀ, ਨੂੰਹ ਤਾਂ ਸੱਸ ਤਾਂ ਰਹਿਣਗੀਆਂ ਲੇਕਿਨ ਜੁੰਡੇ ਧਰਤੀ ਤੇ ਪਏ ਹੋਣਗੇ।